26 ਸਾਲ ਦੇ ਨੌਜਵਾਨ ਦੀ ਖੂਨ ਨਾਲ ਲਥਪਥ ਲਾਸ਼ ਮਿਲੀ ਹੈ। ਹਫ਼ਤੇ ਬਾਅਦ ਨੌਜਵਾਨ ਨੇ ਵਿਦੇਸ਼ ਜਾਣਾ ਸੀ। ਮਾਮਲਾ ਮੋਗਾ ਦੇ ਪਿੰਡ ਧਕੇਲੇ ਦਾ ਹੈ। ਇੱਥੇ ਲੋਕਾਂ ਨੇ ਮੁੰਡੇ ਦੀ ਖੂਨ ਨਾਲ ਲਥਪਥ ਪਈ ਲਾਸ਼ ਦੇਖੀ, ਫਿਰ ਪਿੰਡ ਇਸ ਦੀ ਇਤਲਾਹ ਦਿੱਤੀ ਗਈ ਤਾਂ ਨੌਜਵਾਨ ਦੀ ਪਛਾਣ 26 ਸਾਲ ਦੇ ਮਾਨਾ ਸਿੰਘ ਦੇ ਰੂਪ 'ਚ ਹੋਈ ਹੈ। ਸੂਚਨਾ ਮਿਲਦਿਆਂ ਹੀ ਥਾਣਾ ਸਦਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਮਾਨਾ ਸਿੰਘ ਮੋਗਾ 'ਚ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ ਅਤੇ ਇੱਕ ਹਫ਼ਤੇ ਬਾਅਦ ਉਸਨੇ ਵਿਦੇਸ਼ ਦੁਬਈ ਜਾਣਾ ਸੀ, ਰੋਜ਼ੀ ਰੋਟੀ ਦੇ ਲਈ ਵਿਦੇਸ਼ ਜਾਣਾ ਸੀ, ਪਰ ਅੱਜ ਸਵੇਰੇ ਉਸ ਦੀ ਖੂਨ ਨਾਲ ਲਥਪਥ ਲਾਸ਼ ਮਿਲੀ। ਮਾਨਾ ਸਿੰਘ ਦੇ ਕਈ ਸੱਟਾਂ ਦੇ ਨਿਸ਼ਾਨ ਨੇ, ਜਿਸ ਤੋਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਉਸ ਦਾ ਕਤਲ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਮੁਤਾਬਕ ਰੋਡ ਐਕਸੀਡੈਂਟ ਕਾਰਨ ਨੌਜਵਾਨ ਦੀ ਮੌਤ ਹੋਈ ਲੱਗਦੀ ਹੈ। ਫਿਲਹਾਲ ਪੁਲਿਸ ਵੱਲੋਂ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆ ਸਕੇਗਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ।
ਕਮਲਜੀਤ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ ਹੈ?
ਉਹ ਸਾਡੇ ਗਵਾਂਢੀ ਆ ਜੀ। ਮੈਂ ਉੱਥੋਂ ਮੌਜੂਦਾ ਪੰਚਾਇਤ ਮੈਂਬਰ ਵੀ ਆ ਤੇ ਸਾਡੇ ਚਾਚਾ ਜੀ ਦਾ ਬੇਟਾ ਵੀ ਆ।
ਕੀ ਨਾਮ ਕੀ ਹੈ ਜੀ ਦੀ ਮੌਤ ਦਾ?
ਉਹਦਾ ਨਾਂ ਹੈਗਾ ਜੀ ਮਾਣਾ ਸਿੰਘ।
ਕਿਵੇਂ ਮੌਤ ਕਿਵੇਂ ਹੋਈ ਹੈ?
ਸਰ, ਸਾਨੂੰ ਇਹ ਨਹੀਂ ਪਤਾ ਗਾ। ਸਵੇਰ ਸਾਨੂੰ 4 ਵਜੇ ਪਿੰਡੋਂ ਇੱਥੋਂ ਸਬਜ਼ੀ ਮੁੰਡੇ ਕੰਮ ਕਰਦੇ ਮੰਡੀ ਦੇ ਵਿੱਚ, ਉਹ ਗਏ ਆ। ਉਹ ਆਪਣੇ ਘਰਾਂ ਦਾ ਮੁੰਡਾ ਸੀ, ਉਹਨੇ ਪਹਿਚਾਣਿਆ। ਉਹ ਫਿਰ ਘਰੇ ਆ ਕੇ ਸਾਨੂੰ ਸਾਰਿਆਂ ਨੂੰ ਉਹਨੇ ਉਠਾਇਆ ਵੀ ਆਪਣਾ ਮਾਣਾ ਲੱਗਦਾ ਹੈਗਾ, ਆਪਾਂ ਜਾ ਕੇ ਵੇਖੀਏ ਵੀ ਉੱਥੇ ਡੈੱਡ ਬੋਡੀ ਪਈ ਆ। ਜਦੋਂ ਅਸੀਂ ਗਏ, ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀਗਾ ਉਹਦੇ। ਇਹ ਸੀਗਾ ਜਿਵੇਂ ਕਿਸੇ ਨੇ ਉਹਨੇ ਮਾਰਿਆ ਹੁੰਦਾ ਕੁਛ। ਅਸੀਂ ਉਹਨੂੰ ਕੁਛ ਨਹੀਂ ਕਹਿ ਸਕਦੇ, ਪਰ ਅਸੀਂ ਉੱਥੇ ਪੁਲਿਸ ਮੁਲਾਜ਼ਮ ਵੀ ਆ ਗਏ ਸੀ ਸਦਰ ਤੋਂ, ਘੱਲ ਕਲਾਂ ਤੋਂ SHO ਸਾਹਿਬ ਵੀ ਸੀ, ਰਿਸ਼ਪਾਲ ਸਿੰਘ ਥਾਣੇਦਾਰ ਵੀ ਆ ਗਏ ਸੀਗੇ। ਉਹਨਾਂ ਨੂੰ ਵੀ ਬੁਲਾਇਆ ਤੇ ਉਹਨਾਂ ਨੂੰ ਅਸੀਂ ਇਹੀ ਕਿਹਾ ਵੀ ਭਾਈ ਤੁਸੀਂ ਆਪਦਾ ਵੈਰੀਫਾਈ ਕਰੋ ਤੇ ਵੀ ਵੇਖੋ ਵੀ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਵੀ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤਾਂ ਜਦੋਂ ਗਏ ਆ, ਬਸ ਉਹ ਖੂਨ ਨਾਲ ਲੱਥਪੱਥ ਸੀਗਾ ਤੇ ਉਹਦੀ ਮੌਤ ਹੋ ਘਰੋਂ ਜੀ ਉਹ ਉਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਵੀ ਅਕਸਰ ਉਹ ਕਈ ਵਾਰੀ ਜਦੋਂ ਰਾਤ ਪੈ ਜਾਂਦੀ ਸੀ, ਉਹ ਰਹਿ ਪੈਂਦਾ ਹੁੰਦਾ ਸੀ ਇੱਥੇ ਹੀ।
ਘਰੋਂ ਕਦੋਂ ਗਿਆ ਸੀਗਾ ਜੀ?
ਪਰ ਰਾਤ ਉਹ ਆਪਣੇ ਸਾਨੂੰ ਨਹੀਂ ਪਤਾ ਜੀ ਵੀ ਜਿਵੇਂ ਚਾਹੇ ਉਹ ਕਿਸੇ ਦਾ ਦੋਸਤਾਂ ਕੋਲੇ ਰਹਿ ਪੈਂਦਾ ਹੋਵੇ ਵੀ ਇਹਦਾ ਨਹੀਂ ਸਾਨੂੰ ਜ਼ਿਆਦਾ ਪਤਾ।
ਕਿੱਥੇ ਰਹਿੰਦਾ ਸੀਗਾ?
ਤੇ ਉਸੇ ਤਰ੍ਹਾਂ ਹੀ ਕਿਤੇ ਰਾਤ ਵੀ ਨਹੀਂ ਉਹ ਘਰ ਆਇਆ ਲੇਟ ਹੋਣ ਕਰਕੇ, ਤੇ ਸਵੇਰ 4:30 ਤੋਂ 5 ਵਜੇ ਤੱਕ ਲਾ ਲਓ ਜਾਂ 4 ਤੋਂ 5 ਵਜੇ ਤੱਕ ਲਾ ਲਓ, ਉਦੋਂ ਉੱਥੇ ਉਹਦੀ ਡੈੱਡ ਬੋਡੀ।
ਕੀ ਲੱਗਦਾ ਕੀ ਹੈ ਵੀ ਮੌਤ ਕਿੱਦਾਂ ਹੋਈ, ਕੀ ਕਾਰਨ ਲੱਗ ਰਿਹਾ ਤੁਹਾਨੂੰ?
ਸਰ, ਸਾਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ। ਅਸੀਂ ਤਾਂ ਮੁਲਾਜ਼ਮਾਂ ਨੂੰ ਇਹ ਕਿਹਾ ਵੀ ਇਹਨੂੰ ਵੈਰੀਫਾਈ ਕਰੋ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਚਾਹੇ ਇਹ ਘਟਨਾ, ਚਾਹੇ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੀ ਨਸ਼ਾ ਪੱਤਾ ਜ਼ਿਆਦਾ ਹੈਗਾ ਵੀ ਉਹਦੇ ਕਰਕੇ ਕੁਝ ਹੋਇਆ ਵੀ ਨਸ਼ੇ ਪੱਤੇ ਵਾਲਿਆਂ ਨੇ ਇਹਨੂੰ ਕੁਝ ਕਰਤਾ ਉੱਥੋਂ, ਕਿਉਂਕਿ ਅਕਸਰ ਪਹਿਲਾਂ ਵੀ ਉੱਥੇ ਵਾਰਦਾਤਾਂ ਹੁੰਦੀਆਂ ਉਸ ਰੋਡ ਤੇ।
ਇਹ ਕੰਮ ਕੀ ਕਰਦਾ ਹੈ?
ਇਹ ਜੀ ਕੱਪੜੇ ਵਾਲੇ ਰੈਡੀਮੇਡ ਦੀ ਦੁਕਾਨ ਤੇ ਲੱਗਿਆ ਹੋਇਆ, ਮੋਗੇ ਤਬਦੇਜ ਸਿੰਘ ਮਾਰਕੀਟ 'ਚ ਸ਼ੌਪ ਹੈ।
ਔਰ ਲਾਸ਼ ਮਿਲੀ ਹੈ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਮਾਮਲਾ ਜੀ ਇਹ ਨਾ ਤੜਕੇ ਸੁਬਾਹ ਸਾਨੂੰ PCR Moga ਤੋਂ ਇਤਲਾਹ ਮਿਲੀ ਸੀ, ਥਾਣੇ ਮੁਨਸ਼ੀ ਨੇ ਨੋਟ ਕਰਾਇਆ ਸੀਗਾ ਵੀ ਉੱਥੇ ਕੋਈ ਡੈੱਡ ਬੋਡੀ ਪਈ ਹੈ। ਜਦੋਂ ਅਸੀਂ ਗਏ, ਜਾ ਕੇ ਪੀਰਾਂ ਦੀ ਜਗ੍ਹਾ ਕੋਲੇ ਪੜਤਾਲ ਕੀਤੀ ਤੇ ਉੱਥੇ ਮਤਲਬ ਇਹਦੀ ਡੈੱਡ ਬੋਡੀ ਪਈ ਸੀ ਮਾਣਾ ਸਿੰਘ ਦੀ, ਤੇ ਕਾਫੀ ਚੋਟਾਂ ਲੱਗੇ, ਸਿਰ ਤੇ ਵੀ ਸੱਟ ਹੈ, ਮੱਥੇ ਤੇ ਮੂੰਹ ਤੇ, ਤੇ ਮੌਕੇ ਤੇ ਇਹਦੀ ਮਤਲਬ ਮੌਤ ਹੋਣੀ ਪਾਈ ਗਈ ਹੈ।
ਕੀ ਕਾਰਨ ਕੀ ਲੱਗ ਰਿਹਾ ਜੀ?
ਕਾਰਨ ਫਿਲਹਾਲ ਕੁਛ ਨਹੀਂ ਕਹਿ ਸਕਦੇ, ਤਫਤੀਸ਼ ਤੋਂ ਪਤਾ। ਵੈਸੇ ਰੋਡ ਐਕਸੀਡੈਂਟ ਲੱਗਦਾ ਹੀ, ਕਿਉਂਕਿ ਉੱਥੇ ਕਾਫੀ ਮਤਲਬ ਮੋਟਰਸਾਈਕਲ ਦੀਆਂ ਤੇ ਗੱਡੀ ਦੀਆਂ ਟੁਕੜੇ ਸਾਨੂੰ ਮਿਲੇ ਆ, ਜਿਹਦੇ ਤੋਂ ਇਹ ਲੱਗਦਾ ਵੀ ਰੋਡ ਐਕਸੀਡੈਂਟ ਹੋਇਆ।
ਇਹ ਕਾਹਦੇ ਤੇ ਸੀਗਾ ਜੀ?
ਇਹ ਪੈਦਲ ਸੀਗਾ ਜੀ।
ਇਹ ਕੋਈ ਉੱਥੇ ਸੀਸੀਟੀਵੀ ਤਾਂ ਨਹੀਂ ਸਾਹਮਣੇ ਆਈ ਕੋਈ?
ਨਹੀਂ, ਫੋਟੋ ਉੱਥੇ ਕੈਮਰਾ ਕੋਈ ਨਹੀਂ ਲੱਗਾ ਜੀ ਤੁਹਾਨੂੰ, ਕੈਮਰਾ ਬੋਰਡ ਤੇ ਲੱਗਿਆ ਉਹ ਸਿਟੀ ਪਾਰਕ ਦੇ ਕੋਲੇ ਪੈਲਸ ਦੇ ਵਿੱਚ, ਉਹ ਅਸੀਂ ਪੜਤਾਲ ਕਰ ਰਹੇ ਹਾਂ ਜੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਮੁਕੱਦਮਾ ਦਰਜ ਕੀਤਾ ਜੀ, ਤਫਤੀਸ਼ ਕਰਦੇ ਹਾਂ, ਫਿਰ ਪਤਾ ਲੱਗੂਗਾ ਜੀ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ।
ਸਰ, ਕਿੰਨੀ ਕੁ ਉਮਰ ਸੀ ਇਹਦੀ?
ਇਹਦੀ 26 ਕੁ ਸਾਲ ਉਮਰ ਦੱਸਦੇ ਆ।
ਕਿਹੜੀ ਧਾਰਾ ਦੇ ਤਹਿਤ ਕੀਤਾ?
ਅਸੀਂ 279 304 ਇਹਦਾ ਮੁਕੱਦਮਾ ਦਰਜ ਕੀਤਾ ਜੀ ਥਾਣਾ ਸਦਰ ਮੋਗਾ।